ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੱਬੂ ਦਿਲਹੋੜ, ਤੁਸੀਂ ਦੇਖ ਰਹੇ ਹੋ MISSION PUNJAB DA channel. ਅੱਜ ਇੱਕ ਨਵੀਂ ਖਬਰ ਲੈ ਕੇ ਫਿਰ ਤੁਹਾਡੇ ਨਾਲ ਜੁੜੇ ਹਾਂ। ਅੱਜ ਅਸੀਂ ਖੜੇ ਹਾਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਪਿੰਡ ਸਦਰੌਰ ਵਿਖੇ। ਹਲਕਾ ਰਾਜਪੁਰਾ ਦੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ, ਤਲਵਿੰਦਰ ਜੀ ਆਜ਼ਾਦ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਦੇ ਪੁਰਾਣੇ ਤੇ ਟਕਸਾਲੀ 2013 ਤੋਂ ਵਰਕਰ ਵੀ ਰਹਿ ਚੁੱਕੇ ਨੇ।
ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ। ਮੈਂ ਪਹਿਲਾਂ 13 ਸਾਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰ ਰਿਹਾ ਸੀ। ਮੈਂ ਆਮ ਆਦਮੀ ਪਾਰਟੀ ਨੂੰ ਟਿਕਟ ਵਾਸਤੇ ਵੀ ਅਪਲਾਈ ਕੀਤਾ ਸੀ ਤੇ ਇਹਨਾਂ ਨੇ ਟਿਕਟ ਦਿੱਤੀ ਨਹੀਂ, ਕਿਉਂਕਿ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਸੀ ਇਹ ਆਪਣੇ ਵਰਕਰਾਂ ਨੂੰ ਮਤਲਬ ਛੱਡ ਕੇ ਹੋਰਨਾਂ ਪਾਰਟੀ ਦੇ ਬੰਦੇ ਲਿਆ ਕੇ ਟਿਕਟਾਂ ਦਿੰਦੀ ਹੈ।
ਆਮ ਆਦਮੀ ਪਾਰਟੀ ਦੇ ਸਾਰਿਆਂ ਤੋਂ ਪੁਰਾਣੇ ਵਰਕਰ ਨੇ ਤੁਸੀਂ, 2013 ਤੋਂ ਮਿਹਨਤ ਕੀਤੀ ਹੈ। ਅਜਿਹੀ ਕਿਹੜੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਨਹੀਂ ਮਿਲੀ ਆਮ ਆਦਮੀ ਪਾਰਟੀ?
ਪਰ ਪਾਰਟੀ ਦੀ ਜਿਹੜੀ ਚੇਂਜ ਹੋ ਗਈ, ਪਹਿਲਾਂ ਵਾਲੀ ਗੱਲ ਰਹੀ ਨਹੀਂ ਹੈਗੀ। ਹੋਰਨਾਂ ਪਾਰਟੀ ਦੇ ਲਿਆ ਲਿਆ ਕੇ ਟਿਕਟਾਂ ਦਿੰਦੇ ਨੇ, ਕਰਕੇ ਮਤਲਬ ਮੈਂ ਇਹ ਪਾਰਟੀ ਨੂੰ ਛੱਡਿਆ।
ਕਿਹੜੇ ਵਾਅਦੇ ਲੈ ਕੇ ਪਿੰਡਾਂ ਦੇ ਵਿੱਚ ਜਾ ਰਹੇ ਹੋ?
ਨਹੀਂ, ਵਾਅਦੇ ਲੈ ਕੇ ਤਾਂ ਦੇਖੋ, ਜਿਹੜੀ ਪਾਰਟੀ ਜਿਹੜੀ ਪਹਿਲਾਂ ਪਾਈਆਂ ਸੀ, ਜਿਹੜੀ ਪਾਰਟੀ ਨਵੀਂ ਆਮ ਆਦਮੀ ਪਾਰਟੀ, ਉਹ ਵੀ ਇਹ ਸੀ ਵੀ ਅਸੀਂ ਪਿੰਡਾਂ ਨੂੰ ਬਿਹਤਰ ਬਣਾਵਾਂਗੇ, ਸੜਕਾਂ ਬਿਹਤਰ ਬਣਾਵਾਂਗੇ। ਮੈਂ ਹੁਣ ਦੇਖਿਆ ਸਾਰੇ ਹਲਕੇ ਵਿੱਚ ਘੁੰਮ ਕੇ ਕੋਈ ਸੜਕ ਨਹੀਂ ਟੁੱਟੀ ਹੈ। ਸੜਕਾਂ ਲੋਕਾਂ ਦੇ ਟੋਭਿਆਂ ਦੇ ਪਾਣੀ ਨਾਲੀਆਂ 'ਚ ਭਰੇ ਪਏ ਨੇ, ਕਿਸੇ ਲੰਘਣ ਨੂੰ ਰਸਤਾ ਨਹੀਂ ਹੈ। ਡਿਵੈਲਪਮੈਂਟ ਕੋਈ ਨਹੀਂ ਹੋਈ ਹੈਗੀ, ਉਸ ਤਰ੍ਹਾਂ ਦਾ ਇਹੀ ਕੰਮ ਪਿਆ। ਮੈਂ ਇਸ ਕਰਕੇ ਖੜਾ ਹੋਇਆ ਵੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਮਤਲਬ ਫੰਡਿੰਗ ਆਉਂਦੀ ਹੈ, ਪਹਿਲਾਂ ਬਲਾਕ ਸੰਮਤੀਆਂ ਦੇ ਰਾਹੀਂ, ਫਿਰ ਪਿੰਡਾਂ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪਿੰਡਾਂ ਦਾ ਸੁਧਾਰ ਹੋਣਾ ਚਾਹੀਦਾ। ਮੈਂ ਜਿੱਤਦਾ ਤਾਂ ਇਸ ਮੈਂ ਆਵਾਜ਼ ਉਠਾਊਂਗਾ ਵੀ ਪਿੰਡਾਂ ਦੀ ਜਿਹੜੀ ਇਹ ਸੜਕਾਂ, ਗਲੀਆਂ, ਨਾਲੀਆਂ ਸਾਰਾ ਬਿਹਤਰ ਹੋਣਾ ਚਾਹੀਦਾ, ਸਿਸਟਮ ਵਧੀਆ ਹੋਣਾ ਚਾਹੀਦਾ।
ਤੁਸੀਂ ਆਵਾਜ਼ ਚੱਕ ਰਹੇ ਹੋ ਤੇ ਉਸ ਤੋਂ ਪਹਿਲਾਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਨੇ, ਉਹਨਾਂ ਨੇ ਕੋਈ ਅੱਜ ਤੱਕ ਚੁੱਕੀ ਹੈ ਤੁਹਾਡੇ ਸਾਹਮਣੇ?
ਚੱਕੀ ਹੁੰਦੀ ਨਾ ਕਰਦੇ, ਉਹ ਕਰਦੇ ਸਹੀ ਡਿਵੈਲਪਮੈਂਟ ਕਰਦੇ, ਪਰ ਗੱਲ ਤਾਂ ਇਹ ਵੀ ਜਿਹੜੇ ਬੰਦੇ ਬਣਦੇ ਨੇ ਉਹ ਆਪਣਾ ਢਿੱਡ ਭਰਦੇ ਨੇ।
ਅਗਰ ਤੁਹਾਡੀ ਜਿੱਤ ਹੁੰਦੀ ਹੈ, ਤੁਸੀਂ ਪਹਿਲਾਂ ਤਿੰਨ ਕੰਮ ਕਿਹੜੇ-ਕਿਹੜੇ ਪਿੰਡ ਦੇ ਵਿੱਚ ਕਿਹੜਾ ਕੰਮ ਕਰਾਓਗੇ ਜਿਹੜੇ ਤੁਹਾਨੂੰ ਲੱਗਦੇ ਆ ਕਿ ਹਾਂ ਇਹ ਕੰਮ ਕਰਾਣੇ ਬਹੁਤ ਜ਼ਿਆਦਾ ਲਾਜ਼ਮੀ?
ਹਾਂਜੀ,
ਹੂੰ
ਅਸੀਂ ਬਹੁਤ ਪਿੰਡਾਂ 'ਚ ਘੁੰਮੇ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਪਬਲਿਕ ਇਹ ਲੋਕ ਕਹਿੰਦੇ ਨੇ ਵੀ ਹੋਰ ਪਾਰਟੀਆਂ ਸਾਰੀਆਂ ਵੀ ਇਸ ਵਾਰ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾਵਾਂਗੇ ਅਸੀਂ। ਜਿਵੇਂ ਹੁਣ ਇਹਨਾਂ ਨੇ ਜਨਾਨੀਆਂ ਨੂੰ ਕਿਹਾ ਸੀਗਾ ਲੇਡੀਜ਼ ਵਾਸਤੇ ਵੀ ਅਸੀਂ 1000 ਰੁਪਏ ਦੇਵਾਂਗੇ, ਵਾਅਦੇ ਪੂਰੇ ਨਹੀਂ ਕੀਤੇ ਹੈਗੇ ਨੇ, ਕਰਨੇ ਚਾਹੀਦੇ ਸੀਗਾ।
ਹੂੰ ਬਿਲਕੁਲ। ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿੰਨੇ ਕੁ ਲੋਕ ਤੁਹਾਨੂੰ ਜਾਣਦੇ ਆ? ਕਿਉਂਕਿ ਤੁਸੀਂ ਆਜ਼ਾਦ ਹੋ, ਤੁਹਾਡਾ ਚੋਣ ਪ੍ਰਚਾਰ ਤਾਂ ਤੁਹਾਡੇ ਪਿੰਡ ਦੇ ਜਾਂ ਤੁਹਾਡੇ ਲਾਗ ਨੇੜੇ ਵਾਲੇ ਬੰਦਿਆਂ ਨੇ ਕਰ ਦੇਣਾ ਆ, ਪਰ ਜਿਹੜੀਆਂ ਵੱਡੀ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਦਲ ਪਾਰਟੀ ਹੈ, ਚਾਹੇ ਬੀਜੇਪੀ ਪਾਰਟੀ ਹੈ, ਵੱਖੋ ਵੱਖਰੀ ਪਾਰਟੀਆਂ ਆਪਣੇ ਆਪਣੇ ਨੁਮਾਇੰਦਿਆਂ ਦਾ ਚੋਣ ਪ੍ਰਚਾਰ ਕਰ ਰਹੀਆਂ, ਤੁਹਾਡੇ ਨਾਲ ਤੁਹਾਡੇ ਪਿੰਡ ਦੇ ਆ,
ਦੇਖੋ, ਮੈਂ ਇਹ ਸਾਰੇ ਪਿੰਡਾਂ ਦੇ ਵਿੱਚ ਨਾ ਪਹਿਲਾਂ ਵਰਕ ਕੀਤਾ ਹੋਇਆ। ਆਮ ਆਦਮੀ ਪਾਰਟੀ ਡਾਕਟਰ ਗਾਂਧੀ ਨੂੰ ਜਿਤਾਇਆ ਸੀ, ਸਾਰੇ ਪਿੰਡਾਂ 'ਚ ਘੁੰਮਿਆ, ਮੇਰੇ ਨੂੰ ਸਾਰੇ ਪਿੰਡਾਂ ਦੇ ਵਿੱਚ ਜਾਣਦੇ ਨੇ ਬੰਦੇ, ਬਣੀ ਹੋਈ ਹੈ।
ਯਾਨੀ ਕਿ ਤੁਹਾਡੀ ਫੇਸ ਵੈਲਿਊ ਬਣੀ ਹੋਈ ਹੈ।
ਬੰਦੇ ਕਹਿੰਦੇ ਸੀ ਵੀ ਇਹ ਤਾਂ ਕੋਈ ਸਰਪੰਚ ਹੋਰ ਬਣ ਹੀ ਨਹੀਂ ਸਕਦਾ। ਬੱਚਿਆਂ ਨੂੰ ਐਜੂਕੇਸ਼ਨ ਵੀ ਫ੍ਰੀ ਦਿੰਦੇ ਨੇ ਔਰ ਬਹੁਤ ਅੱਛੇ ਇਨਸਾਨ ਨੇ।
ਅਸੀਂ ਆਮ ਪਾਰਟੀ ਤੋਂ ਪਹਿਲਾਂ ਬਹੁਤ ਦੁਖੀ ਹਾਂ। ਪਹਿਲਾਂ ਵੀ ਅਸੀਂ ਵੋਟਾਂ ਪਾਈਆਂ ਜੀ, ਬੜੇ ਵਾਅਦੇ ਕੀਤੇ ਸਾਡੇ ਨਾਲ, ਕੋਈ ਪੂਰਾ ਨਹੀਂ ਹੋਇਆ ਜੀ। ਇਸ ਕਰਕੇ ਅਸੀਂ ਹਾਂਜੀ, ਆਜ਼ਾਦ ਨੂੰ।
ਆਜ਼ਾਦ ਨੂੰ ਪਾਉਂਗੇ? ਕਿਸੇ ਪਾਰਟੀ ਨੂੰ ਨਹੀਂ?
ਕਿਸੇ ਨੂੰ ਪਾਰਟੀ ਨੂੰ ਪਾਉਂਦੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬੱਬੂ ਦਿਲਹੋੜ, ਤੁਸੀਂ ਦੇਖ ਰਹੇ ਹੋ ਮਿਸ਼ਨ ਪੰਜਾਬ ਦਾ ਚੈਨਲ। ਅੱਜ ਇੱਕ ਨਵੀਂ ਖਬਰ ਲੈ ਕੇ ਫਿਰ ਤੁਹਾਡੇ ਨਾਲ ਜੁੜੇ ਹਾਂ। ਅੱਜ ਅਸੀਂ ਖੜੇ ਹਾਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਪਿੰਡ ਸਦਰੌਰ ਵਿਖੇ। ਹਲਕਾ ਰਾਜਪੁਰਾ ਦੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ, ਤਲਵਿੰਦਰ ਜੀ ਆਜ਼ਾਦ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਦੇ ਪੁਰਾਣੇ ਤੇ ਟਕਸਾਲੀ 2013 ਤੋਂ ਵਰਕਰ ਵੀ ਰਹਿ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਲਵਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮਿਸ਼ਨ ਪੰਜਾਬ ਦਾ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ। ਮੈਂ ਇੱਥੋਂ ਜ਼ੋਨ ਨੰਬਰ 12 ਉੜਦਣ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ। ਮੈਂ ਪਹਿਲਾਂ 13 ਸਾਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰ ਰਿਹਾ ਸੀ। ਮੈਂ ਆਮ ਆਦਮੀ ਪਾਰਟੀ ਨੂੰ ਟਿਕਟ ਵਾਸਤੇ ਵੀ ਅਪਲਾਈ ਕੀਤਾ ਸੀ ਤੇ ਇਹਨਾਂ ਨੇ ਟਿਕਟ ਦਿੱਤੀ ਨਹੀਂ, ਕਿਉਂਕਿ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਸੀ ਇਹ ਆਪਣੇ ਵਰਕਰਾਂ ਨੂੰ ਮਤਲਬ ਛੱਡ ਕੇ ਹੋਰਨਾਂ ਪਾਰਟੀ ਦੇ ਬੰਦੇ ਲਿਆ ਕੇ ਟਿਕਟਾਂ ਦਿੰਦੀ ਹੈ। ਇਸ ਕਰਕੇ ਮੈਂ ਪਾਰਟੀ ਨੂੰ ਛੱਡ ਕੇ ਹੁਣ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ ਤੇ ਮੈਂ ਆਸ ਕਰਦਾ ਹਾਂ ਕਿ ਮੈਨੂੰ ਜਨਤਾ ਦਾ ਬਹੁਤ ਸਹਿਯੋਗ ਮਿਲ ਰਿਹਾ ਵੀ ਮੈਨੂੰ ਜਨਤਾ ਜਿਤਾਊਗੀ। ਤੇ ਬਾਕੀ ਜੋ ਜਨਤਾ ਹੈ ਬਹੁਤ ਸਮਝਦਾਰ ਆ, ਪਾਰਟੀਆਂ ਨੂੰ ਸਾਰਿਆਂ ਨੂੰ ਦੇਖ ਲਿਆ ਜਨਤਾ ਨੇ। ਇਸ ਵਾਰ ਆਜ਼ਾਦ ਉਮੀਦਵਾਰ ਵਜੋਂ ਮੈਨੂੰ ਪੂਰੀ ਆਸ ਹੈ ਵੀ ਮੈਨੂੰ ਇਸ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਦਵਾਈ ਜਾਊਗੀ।
ਆਮ ਆਦਮੀ ਪਾਰਟੀ ਦੇ ਸਾਰਿਆਂ ਤੋਂ ਪੁਰਾਣੇ ਵਰਕਰ ਨੇ ਤੁਸੀਂ, 2013 ਤੋਂ ਮਿਹਨਤ ਕੀਤੀ ਹੈ। ਅਜਿਹੀ ਕਿਹੜੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਟਿਕਟ ਨਹੀਂ ਮਿਲੀ ਆਮ ਆਦਮੀ ਪਾਰਟੀ?
ਦੇਖੋ, ਟਿਕਟ ਵਾਸਤੇ ਮੈਂ ਅਪਲਾਈ ਕੀਤਾ ਸੀਗਾ, ਪਰ ਪਾਰਟੀ ਦੀ ਜਿਹੜੀ ਚੇਂਜ ਹੋ ਗਈ, ਪਹਿਲਾਂ ਵਾਲੀ ਗੱਲ ਰਹੀ ਨਹੀਂ ਹੈਗੀ। ਹੋਰਨਾਂ ਪਾਰਟੀ ਦੇ ਲਿਆ ਲਿਆ ਕੇ ਟਿਕਟਾਂ ਦਿੰਦੇ ਨੇ, ਕਰਕੇ ਮਤਲਬ ਮੈਂ ਇਹ ਪਾਰਟੀ ਨੂੰ ਛੱਡਿਆ।
ਕਿਹੜੇ ਵਾਅਦੇ ਲੈ ਕੇ ਪਿੰਡਾਂ ਦੇ ਵਿੱਚ ਜਾ ਰਹੇ ਹੋ?
ਨਹੀਂ, ਵਾਅਦੇ ਲੈ ਕੇ ਤਾਂ ਦੇਖੋ, ਜਿਹੜੀ ਪਾਰਟੀ ਜਿਹੜੀ ਪਹਿਲਾਂ ਪਾਈਆਂ ਸੀ, ਜਿਹੜੀ ਪਾਰਟੀ ਨਵੀਂ ਆਮ ਆਦਮੀ ਪਾਰਟੀ, ਉਹ ਵੀ ਇਹੀ ਸੀ ਵੀ ਅਸੀਂ ਪਿੰਡਾਂ ਨੂੰ ਬਿਹਤਰ ਬਣਾਵਾਂਗੇ, ਸੜਕਾਂ ਬਿਹਤਰ ਬਣਾਵਾਂਗੇ। ਮੈਂ ਹੁਣ ਦੇਖਿਆ ਸਾਰੇ ਹਲਕੇ ਦੇ ਵਿੱਚ ਘੁੰਮ ਕੇ, ਕੋਈ ਸੜਕ ਨਹੀਂ ਟੁੱਟੀ ਹੈ। ਸੜਕਾਂ ਲੋਕਾਂ ਦੇ ਟੋਭਿਆਂ ਦੇ ਪਾਣੀ ਨਾਲੀਆਂ 'ਚ ਭਰੇ ਪਏ ਨੇ, ਕਿਸੇ ਲੰਘਣ ਨੂੰ ਰਸਤਾ ਨਹੀਂ ਹੈ। ਡਿਵੈਲਪਮੈਂਟ ਕੋਈ ਨਹੀਂ ਹੋਈ ਹੈਗੀ, ਉਸ ਤਰ੍ਹਾਂ ਦਾ ਇਹੀ ਕੰਮ ਪਿਆ। ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਹੁਤ ਫੰਡਿੰਗ ਆਉਂਦੀ ਹੈ ਜਿਹੜੇ ਪਿੰਡਾਂ ਵਾਸਤੇ, ਮਤਲਬ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ। ਮੈਂ ਇਸ ਕਰਕੇ ਖੜਾ ਹੋਇਆ ਵੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਮਤਲਬ ਫੰਡਿੰਗ ਆਉਂਦੀ ਹੈ ਪਹਿਲਾਂ ਬਲਾਕ ਸੰਮਤੀਆਂ ਦੇ ਰਾਹੀਂ ਤੇ ਪਿੰਡਾਂ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪਿੰਡਾਂ ਦਾ ਸੁਧਾਰ ਹੋਣਾ ਚਾਹੀਦਾ। ਇਹੀ ਮੇਰੀ ਮਤਲਬ ਬੇਨਤੀ ਹੈ ਵੀ ਜੇ ਮੈਂ ਜਿੱਤਦਾ ਤਾਂ ਇਸ ਮੈਂ ਆਵਾਜ਼ ਉਠਾਊਂਗਾ ਵੀ ਪਿੰਡਾਂ ਦੀ ਜਿਹੜੀ ਇਹ ਸੜਕਾਂ, ਗਲੀਆਂ, ਨਾਲੀਆਂ ਸਾਰਾ ਬਿਹਤਰ ਹੋਣਾ ਚਾਹੀਦਾ, ਸਿਸਟਮ ਵਧੀਆ ਹੋਣਾ ਚਾਹੀਦਾ।
ਤੁਸੀਂ ਆਵਾਜ਼ ਚੱਕ ਰਹੇ ਹੋ ਤੇ ਉਸ ਤੋਂ ਪਹਿਲਾਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ ਨੇ, ਉਹਨਾਂ ਨੇ ਕੋਈ ਅੱਜ ਤੱਕ ਚੁੱਕੀ ਹੈ ਤੁਹਾਡੇ ਸਾਹਮਣੇ?
ਚੱਕੀ ਹੁੰਦੀ।
ਜੇ ਆਵਾਜ਼ ਚੱਕਦੇ ਹੋ, ਕਰਦੇ ਸਹੀ, ਡਿਵੈਲਪਮੈਂਟ ਕਰਦੇ, ਪਰ ਗੱਲ ਤਾਂ ਇਹ ਵੀ ਜਿਹੜੇ ਬੰਦੇ ਬਣਦੇ ਨੇ ਉਹ ਆਪਣਾ ਢਿੱਡ ਭਰਦੇ ਨੇ, ਡਿਵੈਲਪਮੈਂਟ ਕੀ ਹੋਣੀ ਆ ਫਿਰ ਉਹ?
ਅਗਰ ਤੁਹਾਡੀ ਜਿੱਤ ਹੁੰਦੀ ਹੈ, ਤੁਸੀਂ ਪਹਿਲਾਂ ਤਿੰਨ ਕੰਮ ਕਿਹੜੇ-ਕਿਹੜੇ ਪਿੰਡ ਦੇ ਵਿੱਚ ਕਿਹੜਾ ਕੰਮ ਕਰਾਉਂਗੇ ਜਿਹੜੇ ਤੁਹਾਨੂੰ ਲੱਗਦੇ ਆ ਕਿ ਹਾਂ ਇਹ ਕੰਮ ਕਰਾਣੇ ਬਹੁਤ ਜ਼ਿਆਦਾ ਲਾਜ਼ਮੀ ਨੇ?
ਹਾਂਜੀ, ਇਹ ਮੈਨੂੰ ਸਭ ਤੋਂ ਜ਼ਿਆਦਾ ਇਹ ਲੱਗਦਾ ਵੀ ਜਿਵੇਂ ਪਿੰਡਾਂ ਦੇ ਵਿੱਚ ਪਾਣੀ ਦੀ ਨਿਕਾਸੀ ਸਹੀ ਨਹੀਂ ਹੈਗੀ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈ, ਉਹਦਾ ਕੋਈ ਨਾ ਕੋਈ ਹੱਲ ਕੱਢਾਂਗੇ, ਸਾਰਾ ਪਾਣੀ ਦੀ ਨਿਕਾਸੀ, ਨਾਲੀਆਂ 'ਚ ਪਾਣੀ ਸਾਫ਼ ਹੋਣ। ਹਾਂਜੀ, ਤੇ ਇਸ ਤੋਂ ਬਾਅਦ 'ਚ ਹੈਗਾ ਸੜਕਾਂ ਦਾ, ਜਿਹੜਾ ਸੜਕਾਂ ਦਾ ਪਿੰਡਾਂ ਨੂੰ ਪਹੁੰਚ ਮਾਰਗ ਨੇ ਸਾਰੇ ਸਭ ਵਧੀਆ ਸਹੀ ਹੋਣੇ ਚਾਹੀਦੇ ਨੇ ਤੇ ਸਾਰੇ ਉਹ ਨਵੀਆਂ ਸੜਕਾਂ ਬਣਨੀਆਂ ਚਾਹੀਦੀਆਂ ਨੇ, ਇਹ ਮੁੱਦੇ ਨੇ।
ਰੋਡ ਮੈਪ ਕਿਹੜਾ ਕਿਹੜਾ ਬਣਾਇਆ ਤੁਸੀਂ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਲੋਕ ਕਿਵੇਂ ਕਹਿ ਰਹੇ?
ਤੇ ਦੇਖੋ, ਇਹ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ 61 ਪਿੰਡ ਪੈਂਦੇ ਨੇ ਜਿਹਦੇ ਵਿੱਚ ਅਸੀਂ ਬਹੁਤ ਪਿੰਡਾਂ 'ਚ ਘੁੰਮੇ ਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਪਬਲਿਕ ਇਹ ਲੋਕ ਕਹਿੰਦੇ ਨੇ ਵੀ ਹੋਰ ਪਾਰਟੀਆਂ ਸਾਰੀਆਂ ਵੀ ਇਸ ਵਾਰ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾਵਾਂਗੇ ਅਸੀਂ। ਉਹ ਦੁਖੀ ਨੇ ਬਹੁਤ ਲੋਕ।
ਕਾਰਨ ਕੀ ਹੈ?
ਕਾਰਨ ਦੇਖੋ, ਕਿਸੇ ਨੇ ਕੀਤਾ ਹੀ ਕੁਛ ਨਹੀਂ, ਡਿਵੈਲਪਮੈਂਟ ਨਹੀਂ ਕੀਤੀ ਕੋਈ ਵੀ, ਲੋਕਾਂ ਦੇ ਮਸਲੇ ਨਹੀਂ ਹੱਲ ਹੋਏ ਹੈਗੇ। ਹੁਣ ਮੈਨੂੰ ਇੱਕ ਇੱਥੇ ਆਪਣੇ ਭਲੇ ਪੁਰਸ਼ ਮਿਲੇ ਸੀਗੇ, ਹੁਣ ਉਹ ਕਹਿੰਦੇ ਇੱਕੋ ਕਮਰਾ ਮੇਰੇ ਕੋਲ, ਲਾਈਟ ਦਾ ਕਨੈਕਸ਼ਨ ਵੀ ਨਹੀਂ ਹੈਗਾ, ਤੇ ਮਤਲਬ ਐਨੇ ਲੋਕ ਦੁਖੀ ਨੇ। ਕੋਈ ਜਿਹੜੀ ਪਾਰਟੀ ਆਉਂਦੀ ਆ ਉਹ ਮਸਲੇ ਹੱਲ ਕਰੇ ਇਹ। ਜਿਵੇਂ ਹੁਣ ਇਹਨਾਂ ਨੇ ਜਨਾਨੀਆਂ ਨੂੰ ਕਿਹਾ ਸੀਗਾ ਲੇਡੀਜ਼ ਵਾਸਤੇ ਵੀ ਅਸੀਂ 1000 ਰੁਪਏ ਦੇਵਾਂਗੇ, ਵਾਅਦੇ ਪੂਰੇ ਨਹੀਂ ਕੀਤੇ ਹੈਗੇ ਨੇ, ਕਰਨੇ ਚਾਹੀਦੇ ਸੀਗੇ।
ਬਿਲਕੁਲ। ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਦੇ ਕੇ 2027 ਫਿਰ ਜਿੱਤ ਜਾਈ ਸਕਦੀ ਹੈ?
ਨਹੀਂ, ਜਿੱਤੀ ਨਹੀਂ ਜਾ ਸਕਦੀ ਹੈਗੀ। 1000 ਰੁਪਏ ਵੀ ਦੇਣ ਲੋਕ ਬਹੁਤ ਦੁਖੀ ਨੇ ਇਹਨਾਂ ਤੋਂ।
ਪਰ ਮਾਨ ਸਾਹਿਬ ਤਾਂ ਕਹਿ ਰਹੇ ਆ ਕਿ ਸਾਡੀ ਤਾਂ ਸਰਕਾਰ ਬਣੀ ਪਈ ਹੈ।
ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ, ਪਰ ਲੋਕਾਂ ਦੇ ਮਸਲੇ ਹੱਲ ਕਰਨੇ ਪੈਣੇ ਨੇ, ਕੰਮ ਕਰਨੇ ਪੈਣੇ ਨੇ ਲੋਕਾਂ ਦੇ। ਜੇ ਕੰਮ ਹੀ ਨਹੀਂ ਕਰਾਂਗੇ ਆਪਾਂ, ਇਕੱਲੀਆਂ ਗੱਲਾਂ ਕਰਨਾ ਮਸਲੇ ਥੋੜ੍ਹੀ ਹੱਲ ਹੋਣੇ ਨੇ। ਕੰਮ ਕਰਨੇ ਪੈਣੇ ਨੇ, ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਨੇ ਪੈਣੇ ਨੇ।
ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕਿੰਨੇ ਕੁ ਲੋਕ ਤੁਹਾਨੂੰ ਜਾਣਦੇ ਆ? ਕਿਉਂਕਿ ਤੁਸੀਂ ਆਜ਼ਾਦ ਹੋ, ਤੁਹਾਡਾ ਚੋਣ ਪ੍ਰਚਾਰ ਤਾਂ ਤੁਹਾਡੇ ਪਿੰਡ ਦੇ ਜਾਂ ਤੁਹਾਡੇ ਲਾਗ ਨੇੜੇ ਵਾਲੇ ਬੰਦਿਆਂ ਨੇ ਕਰ ਦੇਣਾ ਆ, ਪਰ ਜਿਹੜੀਆਂ ਵੱਡੀ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਦਲ ਪਾਰਟੀ ਹੈ, ਚਾਹੇ ਬੀਜੇਪੀ ਪਾਰਟੀ ਹੈ, ਵੱਖੋ ਵੱਖਰੀ ਪਾਰਟੀਆਂ ਆਪਣੇ ਆਪਣੇ ਨੁਮਾਇੰਦਿਆਂ ਦਾ ਚੋਣ ਪ੍ਰਚਾਰ ਕਰ ਰਹੀਆਂ, ਤੁਹਾਡੇ ਨਾਲ ਤੁਹਾਡੇ ਪਿੰਡ ਦੇ।
ਦੇਖੋ, ਮੈਂ ਇਹ ਸਾਰੇ ਪਿੰਡਾਂ ਦੇ ਵਿੱਚ ਨਾ ਪਹਿਲਾਂ ਵਰਕ ਕੀਤਾ ਹੋਇਆ। ਆਮ ਆਦਮੀ ਪਾਰਟੀ ਡਾਕਟਰ ਗਾਂਧੀ ਨੂੰ ਜਿਤਾਇਆ ਸੀ, ਸਾਰੇ ਪਿੰਡਾਂ 'ਚ ਘੁੰਮਿਆ, ਮੇਰੇ ਨੂੰ ਸਾਰੇ ਪਿੰਡਾਂ ਦੇ ਵਿੱਚ ਜਾਣਦੇ ਨੇ ਬੰਦੇ।
ਯਾਨੀ ਕਿ ਤੁਹਾਡੀ ਫੇਸ ਵੈਲਿਊ ਬਣੀ ਹੋਈ ਹੈ।
ਬਣੀ ਹੋਈ ਹੈ ਜੀ।
ਤੁਹਾਡਾ ਕੀ ਕਹਿਣਾ ਜੀ, ਕਿਵੇਂ ਦੇਖਦੇ ਹੋ ਬਾਈ ਜੀ ਨੂੰ?
ਹਾਂਜੀ, ਪੂਰੀ ਜਿੱਤ ਦੀ ਸੰਭਾਵਨਾ ਪੂਰੀ ਹੈ ਜੀ। ਲੋਕੀ ਬੜਾ ਤਰਸਤ ਨੇ ਆਮ ਆਦਮੀ ਪਾਰਟੀ ਤੋਂ, ਮਾਹੌਲ ਪੂਰਾ ਚੇਂਜ ਹੋਇਆ।
ਚੋਣ ਨਿਸ਼ਾਨ ਪਤਾ ਤੁਹਾਨੂੰ ਇਹਨਾਂ ਦਾ ਕੀ ਹੈ?
ਹਾਂਜੀ, ਸਿਲਾਈ ਮਸ਼ੀਨ ਹੈ ਜੀ।
ਸਿਲਾਈ ਮਸ਼ੀਨ, ਯਾਨੀ ਕਿ ਸਾਰੇ ਵਰਕਰਾਂ ਨੂੰ ਪਤਾ ਹੈ।
ਸਭ ਨੂੰ ਪਤਾ ਜੀ।
ਹਾਂ, ਕੋਈ ਇਹ ਤਾਂ ਨਹੀਂ ਹੈਗਾ ਵੀ ਇਸ ਤਰ੍ਹਾਂ ਬਾਈ ਖਰੀਦ ਕੇ ਲੈ ਕੇ ਆਇਆ ਹੋਵੇ ਕਿਸੇ ਨੂੰ?
ਹਾਂਜੀ। ਨਹੀਂ ਜੀ, ਨਹੀਂ।
ਸਾਰੇ ਬਾਈ ਨਾਲ ਹੀ ਆਏ ਹੋ ਤੁਸੀਂ?
ਹਾਂਜੀ, ਇਹਨਾਂ ਨਾਲ ਹੈ ਜੀ ਪੂਰੇ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਇਨਸਾਨ ਨੇ ਜੀ, ਪਰਸਾਨ ਨੇ, ਵੈਲ ਐਜੂਕੇਟਡ ਨੇ ਔਰ ਸਾਰੀਆਂ ਲੋਕਾਂ ਦੀ ਸਮੱਸਿਆਵਾਂ ਸਮਝਦੇ ਨੇ ਇਹ। ਸਮਝਦੇ ਨੇ, ਇਸ ਕਰਕੇ ਇਹ ਜਦੋਂ ਵੀ ਜੇ ਕਿਸੇ ਪੋਜੀਸ਼ਨ 'ਚ ਆਉਂਦੇ ਨੇ ਤੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ।
ਇਸ ਤੋਂ ਪਹਿਲਾਂ ਵੀ ਕੋਈ ਇਲੈਕਸ਼ਨ ਲੜਿਆ ਇਹਨਾਂ ਨੇ?
ਇਸ ਤੋਂ ਪਹਿਲਾਂ ਪਿੰਡ ਸਰਪੰਚ ਰਹੇ ਨੇ ਇਹ।
ਵਾਹ ਜੀ ਵਾਹ।
ਹਾਂ, ਪਿੰਡ ਸਰਪੰਚ ਰਹੇ ਨੇ, ਉਹ ਵੀ ਬੜੀ ਵਕਾਰੀ ਸੀਟ ਸੀ ਜਿਹੜੀ ਇਹਨਾਂ ਨੇ ਜਿੱਤੀ ਸੀ ਪਿੰਡ ਦੀ ਸਰਪੰਚੀ ਵੀ।
ਸੁਸਾਇਟੀ ਪ੍ਰਧਾਨ,
ਜਿਹੜੇ ਬੰਦੇ ਕਹਿੰਦੇ ਸੀ ਵੀ ਇਹ ਤਾਂ ਕੋਈ ਸਰਪੰਚ ਹੋਰ ਬਣ ਹੀ ਨਹੀਂ ਸਕਦਾ, ਤੇ ਉਹ ਵੀ ਇਹ ਬਣੇ ਸੀਗੇ। ਬਾਕੀ ਸਮਾਜ ਸੇਵੀ ਨੇ ਬਹੁਤ ਵੱਡੇ, ਸਕੂਲ ਇਹਨਾਂ ਦਾ ਰਾਇਲ ਮਾਡਲ ਸਕੂਲ, ਉਹਦੇ 'ਚ ਵੀ ਇਹ ਬਹੁਤ ਕੰਮ ਕਰਦੇ ਨੇ, ਗਰੀਬ ਬੱਚਿਆਂ ਨੂੰ ਐਜੂਕੇਸ਼ਨ ਵੀ ਫ੍ਰੀ ਦਿੰਦੇ ਨੇ ਔਰ ਬਹੁਤ ਅੱਛੇ ਇਨਸਾਨ ਨੇ।
ਤੁਹਾਡਾ ਕੀ ਕਹਿਣਾ ਜੀ? ਤੁਹਾਡਾ ਕੀ ਸਪੋਰਟ ਕਰੋਗੇ? ਸਪੋਰਟ ਕਰਦੇ?
ਹਾਂਜੀ, ਸਪੋਰਟ ਵਾਸਤੇ ਖੜੇ ਨਾਲ।
ਕਹਿਣਾ ਚਾਹੋ ਕੋਈ, ਕਿਵੇਂ ਦਾ ਇਨਸਾਨ ਹੈ, ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਠੀਕ ਹੈ ਜੀ, ਵਧੀਆ ਇਨਸਾਨ ਹੈ ਜੀ। ਸਾਨੂੰ ਤਾਂ ਵਧੀਆ, ਅਸੀਂ ਇਹਨਾਂ ਦੀ ਵੋਟ ਪਾ ਕੇ ਫੁੱਲ ਸਪੋਰਟ ਕਰਾਂਗੇ, ਫੁੱਲ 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 ਕਰਾਂਗੇ ਜੀ। ਅਸੀਂ ਆਮ ਪਾਰਟੀ ਤੋਂ ਪਹਿਲਾਂ ਬਹੁਤ ਦੁਖੀ ਹਾਂ। ਪਹਿਲਾਂ ਵੀ ਅਸੀਂ ਵੋਟਾਂ ਪਾਈਆਂ ਜੀ, ਬੜੇ ਵਾਅਦੇ ਕੀਤੇ ਸਾਡੇ ਨਾਲ, ਕੋਈ ਪੂਰਾ ਨਹੀਂ ਹੋਇਆ ਜੀ। ਇਸ ਕਰਕੇ ਅਸੀਂ ਹਾਂਜੀ, ਆਜ਼ਾਦ।
ਆਜ਼ਾਦ ਨੂੰ ਪਾਉਂਗੇ? ਕਿਸੇ ਪਾਰਟੀ ਨੂੰ ਨਹੀਂ?
ਕਿਸੇ ਨੂੰ ਪਾਰਟੀ ਨੂੰ ਪਾਉਂਦੇ ਜੀ।
ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਲੋਕਾਂ ਦੇ ਵਿੱਚ ਕਾਫੀ ਰੁਝਾਨ, ਹਰ ਪਾਰਟੀ ਦੇ ਵਿੱਚ ਵੱਖੋ ਵੱਖਰੀ ਆਪਣੇ ਆਪਣੇ ਚਿਹਰੇ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਨੇ। ਹਰ ਬੰਦੇ ਨਾਲ ਪਹੁੰਚਣ ਦੀ ਮੈਂ ਕੋਸ਼ਿਸ਼ ਕਰਾਂਗਾ ਤੇ ਜਿਨ੍ਹਾਂ ਤੱਕ ਮੈਂ ਨਹੀਂ ਪਹੁੰਚ ਸਕਿਆ, ਹਰ ਪਾਰਟੀ ਦੇ ਨੁਮਾਇੰਦੇ ਤੱਕ ਮੈਂ ਪਹੁੰਚਣ ਦੀ ਕੋਸ਼ਿਸ਼ ਕਰਾਂਗਾ। ਜਿੱਦਾਂ ਸਭ ਤੋਂ ਪਹਿਲੀ ਇੰਟਰਵਿਊ ਜਿਹੜੀ ਮੇਰੀ ਆਜ਼ਾਦ ਉਮੀਦਵਾਰ ਤਲਵਿੰਦਰ ਜੀ ਨਾਲ ਸੀਗੀ, ਹੁਣ ਮੇਰੀ ਕੋਸ਼ਿਸ਼ ਰਹੇਗੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਾਲ ਜਾਂ ਅਕਾਲੀ ਦਲ ਪਾਰਟੀ ਦੇ ਉਮੀਦਵਾਰ ਨਾਲ ਜਾਂ ਬੀਜੇਪੀ, ਹਰ ਵੱਖੋ ਵੱਖਰੀ ਪਾਰਟੀਆਂ ਦੇ ਨਾਲ ਮੈਂ ਗੱਲਬਾਤ ਕਰਾਂਗਾ। ਸੋ ਇੰਨੀ ਕੁ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਹੋਰ। ਤੁਸੀਂ ਦੇਖ ਰਹੇ ਸੀਗੇ ਮਿਸ਼ਨ ਪੰਜਾਬ ਦਾ ਚੈਨਲ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਡਾ ਹਰ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਬਾਈ ਜੀ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਇੰਟਰਵਿਊ ਤੇ ਇਹਨਾਂ ਦੀ ਗੱਲਬਾਤ।
ਮੈਂ ਧਰਮਿੰਦਰ ਸਿੰਘ, ਆਜ਼ਾਦ ਉਮੀਦਵਾਰ, ਜ਼ੋਨ ਨੰਬਰ 12 ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮੇਰਾ ਚੋਣ ਨਿਸ਼ਾਨ ਸਿਲਾਈ ਮਸ਼ੀਨ ਹੈ। ਆਉਣ ਵਾਲੀ 14 ਤਰੀਕ ਨੂੰ ਸਿਲਾਈ ਮਸ਼ੀਨ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਬਣਾਓ। ਮੈਂ ਸਾਰੇ ਹਲਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ।
ਧਰਮਿੰਦਰ ਭਾਈ ਜਿੰਦਾਬਾਦ! ਧਰਮਿੰਦਰ ਭਾਈ ਜਿੰਦਾਬਾਦ! ਆਜ਼ਾਦ ਉਮੀਦਵਾਰ ਜਿੰਦਾਬਾਦ!